ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਲੈ ਕੇ ਆ ਗਏ ਪਿਓਰ ਪਟਿਆਲਾ ਸ਼ਾਹੀ ਪੱਗ, ਜਿਸ ਦੀ ਲੈਂਥ ਸਾਢੇ ਸੱਤ ਮੀਟਰ ਆਈ। ਜਿਹੜਾ ਕੱਪੜਾ ਆਪਾਂ ਫੁੱਲ ਵੈਲ ਵਰਤਿਆ। ਜਿਹੜਾ ਤੁਸੀਂ ਪਹਿਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉਸ ਨੂੰ ਉੱਤੇ ਰੱਖ ਕੇ ਇੱਕ ਲੜ ਨੂੰ ਹਲਕਾ ਫੋਲਡ ਕਰ ਦੇਣਾ ਹੈ। ਥੱਲਿਓਂ ਇੱਕ ਫੋਲਡ ਕਰਨ ਤੋਂ ਬਾਅਦ ਇੱਕ ਵਾਰ ਫਿਰ ਉਸ ਲੜ ਨੂੰ ਮੋਟਾ ਕਰ ਲੈਣਾ ਹੈ। ਲੜ ਨੂੰ ਚੰਗੀ ਤਰ੍ਹਾਂ ਬੈਕ ਤੱਕ ਸਾਫ਼ ਕਰਕੇ ਲਗਾ ਦੇਣਾ ਹੈ। ਐਨ ਪੂਰੀ ਤੁਸੀਂ ਸਫਾਈ ਦੇ ਨਾਲ ਇਸ ਇਸ ਲੜ ਨੂੰ ਲਗਾਉਣਾ ਹੈ। ਐਨ ਬੈਕ ਤੱਕ ਜਿਹੜਾ ਤੁਸੀਂ ਲੜ ਨੂੰ ਸਾਫ਼ ਕਰਕੇ ਲਗਾਉਣਾ ਹੈ। ਜਿਹੜਾ ਤੁਸੀਂ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਭਾਗ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉਸ ਉਸ ਨੂੰ ਉੱਤੇ ਰੱਖ ਕੇ ਜਿਹੜਾ ਲੜ ਨੂੰ ਇੱਕ ਹਲਕਾ ਬੈਕ ਤੋਂ ਉਹਨੇ ਪਿੰਚ ਕਰਕੇ ਚੰਗੀ ਤਰ੍ਹਾਂ ਲੜ ਨੂੰ ਪੂਰਾ ਖੋਲ੍ਹ ਲੈਣਾ ਹੈ। ਖੋਲ੍ਹਣ ਤੋਂ ਬਾਅਦ ਫਿਰ ਇੱਕ ਵਾਰ ਉਸ ਲੜ ਨੂੰ ਨੋਕ ਦੇ ਕੋਲੋਂ ਫੋਲਡ ਕਰ ਦੇਣਾ ਹੈ। ਇੱਕ ਵਾਰ ਥੱਲੇ ਲੜ ਫੋਲਡ ਕਰਨ ਤੋਂ ਬਾਅਦ ਉਸਨੂੰ ਬੈਕ ਤੋਂ ਬੈਕ ਤੱਕ ਸਾਫ਼ ਕਰਕੇ ਲਗਾ ਦੇਣਾ ਹੈ। ਇਸ ਲੜ ਦੇ ਵਿੱਚ ਐਨ ਚੰਗੀ ਤਰ੍ਹਾਂ ਤੁਸੀਂ ਜਿਹੜਾ ਬਾਜ ਫੇਰ ਫੇਰ ਲੈਣਾ ਹੈ। ਜਿਹੜਾ ਤੁਸੀਂ ਅਗਲਾ ਲੜ ਲਗਾਉਣਾ ਹੈ, ਜਿਸ ਤਰ੍ਹਾਂ ਤੁਸੀਂ ਦੂਸਰਾ ਲੜ ਲਗਾਇਆ ਸੀ, ਉਸ ਤਰ੍ਹਾਂ ਜਿਹੜਾ ਤੀਸਰਾ ਲੜ ਉਸ ਤੁਸੀਂ ਲਗਾਉਣਾ ਹੈ। ਪੂਣੀ ਦਾ ਖੁੱਲ੍ਹਦਾ ਭਾਗ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉਸ ਨੂੰ ਉੱਤੇ ਰੱਖ ਕੇ ਇੱਕ ਲੜ ਨੂੰ ਜਿਹੜਾ ਹਲਕਾ ਆ ਬੈਕ ਤੋਂ ਤੁਸੀਂ ਪਿੰਚ ਕਰਕੇ ਤੇ ਜਿਹੜਾ ਉਤਲਾ ਪੇਚ ਤੁਸੀਂ ਬਣਾ ਲੈਣਾ ਹੈ। ਬਣਾਉਣ ਤੋਂ ਬਾਅਦ ਜਦੋਂ ਤੁਸੀਂ ਦੂਸਰਾ ਲੜ ਫੋਲਡ ਕੀਤਾ, ਉੱਥੋਂ ਹੀ ਤੀਸਰਾ ਲੜ ਵੀ ਤੁਸੀਂ ਫੋਲਡ ਕਰ ਦੇਣਾ ਹੈ। ਉਸ ਲੜ ਨੂੰ ਇੱਕ ਵਾਰ ਫੋਲਡ ਕਰਨ ਤੋਂ ਬਾਅਦ ਉਹਨੇ ਖਿੱਚ ਉੱਤੋਂ ਇੱਕ ਵਾਰ ਉੱਤੋਂ ਫੋਲਡ ਕਰਕੇ ਉਸ ਲੜ ਨੂੰ ਚੰਗੀ ਤਰ੍ਹਾਂ ਜਿਹੜਾ ਬੈਕ ਤੱਕ ਸਾਫ਼ ਕਰਕੇ ਲਗਾ ਦੇਣਾ ਹੈ। ਇਹ ਲੜ ਦਾ ਵੀ ਜਿਹੜਾ ਬਾਜ ਚੰਗੀ ਤਰ੍ਹਾਂ ਤੁਸੀਂ ਨੇ ਫੇਰ ਲੈਣਾ ਹੈ। ਇਸ ਲੜ ਦਾ ਵੀ ਜਿਹੜਾ ਫਾਸਲਾ ਤੁਸੀਂ ਓਨਾ ਹੀ ਰੱਖਣਾ ਜਿੰਨਾ ਤੁਸੀਂ ਨੇ ਪਹਿਲੇ ਲੜ ਦਾ ਰੱਖਿਆ ਸੀ। ਤੁਹਾਡਾ ਕਿਸੇ ਵੀ ਲੜ ਦਾ ਜਿਹੜਾ ਫਾਸਲਾ ਵੱਧ ਘੱਟ ਨਹੀਂ ਹੋਣਾ ਚਾਹੀਦਾ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਲੜ ਨੂੰ ਜਿਹੜਾ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਭਾਗ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉਸ ਨੂੰ ਉੱਤੇ ਰੱਖ ਕੇ ਇੱਕ ਇੱਥੋਂ ਜਿੱਥੋਂ ਤੁਸੀਂ ਤੀਸਰਾ ਲੜ ਫੋਲਡ ਕੀਤਾ ਸੀ, ਉਸ ਤੋਂ ਹੀ ਇਸ ਲੜ ਨੂੰ ਜਿਹੜਾ ਫੋਲਡ ਕਰ ਦੇਣਾ ਹੈ। ਥੱਲਿਓਂ ਡਬਲ ਫੋਲਡ ਕਰਨ ਤੋਂ ਬਾਅਦ ਲੜ ਨੂੰ ਤਾਹਾਂ ਤੋਂ ਇੱਕ ਵਾਰ ਫੋਲਡ ਕਰਕੇ ਚੰਗੀ ਤਰ੍ਹਾਂ ਬੈਕ ਤੱਕ ਸਾਫ਼ ਕਰਕੇ ਲਗਾ ਦੇਣਾ ਹੈ। ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਵੀ ਜਿਹੜਾ ਤੁਸੀਂ ਨੇ ਬਾਜ ਫੇਰ ਕੇ ਇਸ ਲੜ ਦਾ ਫਾਸਲਾ ਜਿਹੜਾ ਸੈੱਟ ਕਰ ਲੈਣਾ ਹੈ। ਐਂ ਤੁਸੀਂ ਨੇ ਬੈਕ ਤੱਕ ਬਾਜ ਫੇਰ ਕੇ ਇਸ ਲੜ ਨੂੰ ਸਾਫ਼ ਕਰਕੇ ਲਗਾ ਦੇਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਲੜ ਨੂੰ ਜਿਹੜਾ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਭਾਗ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉਸ ਨੂੰ ਉੱਤੇ ਰੱਖ ਕੇ ਇਸ ਲੜ ਨੂੰ ਚੰਗੀ ਤਰ੍ਹਾਂ ਇੱਕ ਖਿੱਚ ਕੇ ਤੇ ਇੱਕ ਲੜ ਨੂੰ ਅੰਦਰ ਨੂੰ ਫੋਲਡ, ਹਲਕਾ ਅੰਦਰ ਨੂੰ ਫੋਲਡ ਕਰ ਦੇਣਾ ਹੈ। ਫੋਲਡ ਕਰਨ ਤੋਂ ਬਾਅਦ ਲੜ ਨੂੰ ਜਿੱਥੋਂ ਤੁਸੀਂ ਨੇ ਦੂਸਰੇ ਪਹਿਲੇ ਵਾਲੇ ਲੜ ਮੋੜੇ ਹਨ, ਉੱਥੋਂ ਇਸ ਲੜ ਨੂੰ ਵੀ ਤੁਸੀਂ ਨੇ ਥੋੜ੍ਹਾ ਹਲਕਾ ਜਿਹਾ ਫਰਕ ਰੱਖ ਕੇ ਇਸ ਲੜ ਨੂੰ ਵੀ ਫੋਲਡ ਕਰ ਦੇਣਾ ਹੈ। ਫੋਲਡ ਕਰਨ ਤੋਂ ਬਾਅਦ ਲੜ ਨੂੰ ਡਬਲ ਫੋਲਡ ਕਰਕੇ ਇੱਕ ਵਾਰ ਫੇਰ ਉੱਤੋਂ ਫੋਲਡ ਕਰ ਦੇਣਾ ਹੈ। ਇਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਤੁਸੀਂ ਨੇ ਸਾਫ਼ ਕਰਕੇ ਲਗਾ ਦੇਣਾ ਹੈ। ਤੁਸੀਂ ਜਿਹੜਾ ਦੂਸਰਾ ਲੜ ਲਗਾਇਆ ਉਹਦੇ ਵਿੱਚ ਵੀ ਜਿਹੜਾ ਹਲਕਾ ਜਿਹਾ ਵਾਸ਼ ਫੇਰ ਕੇ ਜਿਹੜੇ ਬਾਕੀ ਵਾਲੇ ਲੜ ਹਨ ਉਹਨਾਂ ਵਿੱਚ ਵੀ ਪੂਰੀ ਚੰਗੀ ਤਰ੍ਹਾਂ ਤੁਸੀਂ ਬਾਜ ਫੇਰ ਲੈਣਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਇਸ ਲੜ ਨੂੰ ਜਿਹੜਾ ਹਲਕਾ ਤੁਸੀਂ ਥੱਲੇ ਖਿੱਚ ਲੈਣਾ ਹੈ, ਉਸ ਲੜ ਦਾ ਜਿਹੜਾ ਫਾਸਲਾ ਸੈੱਟ ਕਰ ਲੈਣਾ ਹੈ। ਚੰਗੀ ਤਰ੍ਹਾਂ ਉਹਨੇ ਬੈਕ ਤੱਕ ਸਫਾਈ ਕਰ ਸਫਾਈ ਸਫਾਈ ਦੇ ਵਿੱਚ ਜਿਹੜੇ ਸਾਰੇ ਲੜ ਲਗਾਉਣੇ ਹਨ। ਜਿਹੜਾ ਵੀ ਨੇ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉਸ ਨੂੰ ਉੱਤੇ ਰੱਖ ਕੇ ਜਿਹੜਾ ਅੱਗਾ ਲੜ ਨੂੰ ਹਲਕਾ ਬੈਕ ਤੋਂ ਪਿੰਚ ਕਰਕੇ ਜਿਹੜੀ ਤੁਹਾਡੀ ਸ਼ੇਪ ਆ ਤੁਸੀਂ ਉਹ ਵੀ ਸੈੱਟ ਕਰ ਲੈਣੀ ਹੈ। ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਜਿਹੜਾ ਬੰਦ ਪਾਸਾ ਉਸ ਨੂੰ ਉੱਤੇ ਰੱਖ ਕੇ ਲੜ ਨੂੰ ਜਿਹੜਾ ਅੱਗਾ ਬੈਕ ਤੋਂ ਪਿੰਚ ਕਰ ਲੈਣਾ ਹੈ। ਪਿੰਚ ਕਰਨ ਤੋਂ ਬਾਅਦ ਲੜ ਨੂੰ ਉੱਥੇ ਫੋਲਡ ਕਰ ਦੇਣਾ ਜਿੱਥੋਂ ਤੁਸੀਂ ਨੇ ਬਾਕੀ ਵਾਲੇ ਲੜ ਮੋੜੇ ਸੀ, ਨੱਕ ਦੀ ਸੇਧ ਦੇ ਵਿੱਚੋਂ ਫੋਲਡ ਕਰ ਦੇਣਾ ਇਸ ਲੜ ਨੂੰ। ਇਸ ਲੜ ਨੂੰ ਇੱਕ ਵਾਰ ਫੋਲਡ ਕਰਨ ਤੋਂ ਬਾਅਦ ਖਿੱਚ ਲੈਣਾ ਇਸ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਬੈਕ ਤੱਕ। ਜੇਕਰ ਤੁਹਾਡਾ ਲੜ ਪਹਿਲਾਂ ਪਹਿਲਾਂ ਹੀ ਮੋਟਾ ਹੈ, ਤੁਸੀਂ ਇਸ ਉਸ ਲੜ ਨੂੰ ਜਿਹੜਾ ਡਬਲ ਫੋਲਡ ਨਾ ਕਰਿਆ ਕਰੋ। ਇਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਬੈਕ ਤੱਕ ਤੁਸੀਂ ਸਾਫ਼ ਕਰਕੇ ਲਗਾ ਦੇਣਾ ਹੈ। ਇਸ ਲੜ ਦੇ ਵਿੱਚ ਵੀ ਐਨ ਚੰਗੀ ਤਰ੍ਹਾਂ ਤੁਸੀਂ ਬਾਜ ਫੇਰ ਕੇ ਇਸ ਲੜ ਦਾ ਜਿਹੜਾ ਫਾਸਲਾ ਤੁਸੀਂ ਸੈੱਟ ਕਰ ਲੈਣਾ ਹੈ। ਐਨ ਤੁਸੀਂ ਬੈਕ ਤੱਕ ਲੜ ਦੀ ਜਿਹੜੀ ਸਫਾਈ ਆ ਕਰ ਲੈਣੀ ਹੈ। ਸਾਰੇ ਲੜਾਂ ਦੇ ਵਿੱਚ ਜਿਹੜਾ ਬਾਜ ਚੰਗੀ ਤਰ੍ਹਾਂ ਫੇਰ ਲੈਣਾ ਹੈ। ਜਿਹੜਾ ਤੁਹਾਡੇ ਉਤਲੇ ਪੇਜ ਨੇ ਉਹ ਵੀ ਹਲਕਾ ਜਿਹੜਾ ਸੈੱਟ ਕਰ ਲੈਣਾ, ਉਹਨਾਂ ਦਾ ਜਿਹੜਾ ਫਾਸਲਾ ਉਹ ਵੀ ਤੁਸੀਂ ਇੱਕੋ ਜਿਹਾ ਰੱਖਣਾ ਹੈ।
ਜਿਹੜਾ ਤੁਸੀਂ ਕਲਗੀ ਲੜ ਦਾ ਜਿਹੜਾ ਪੱਗ ਪੈਣਾ, ਉਹ ਤੁਸੀਂ ਨੱਕ ਦੀ ਸੇਧ ਦੇ ਵਿੱਚ ਲਗਾਉਣਾ ਹੈ। ਨੱਕ ਦੇ ਜਾਂ ਖੱਬੇ ਪਾਸੇ ਜਾਂ ਸੱਜੇ ਪਾਸੇ ਵੱਧ ਘੱਟ ਨਹੀਂ ਲਗਾਉਣਾ। ਜਿਹੜਾ ਤੁਸੀਂ ਕਲਗੀ ਲੜ ਲਗਾਉਣਾ ਹੈ, ਕਲਗੀ ਲੜ ਦੀ ਪੂਰੀ ਪੂਣੀ ਪੂਣੀ ਖੋਲ੍ਹ ਕੇ ਉਹਦਾ ਇੱਕ ਪੱਲਾ ਤਾਹਾਂ ਰੱਖ ਕੇ ਤੇ ਇੱਕ ਪੱਲਾ ਥੱਲੇ ਥੱਲੇ ਨੂੰ ਫੋਲਡ ਕਰਕੇ ਉਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ ਲੜ ਨੂੰ। ਇੱਕ ਲੜ ਨੂੰ ਖਿੱਚਣ ਤੋਂ ਬਾਅਦ ਇੱਕ ਵਾਰ ਫੇਰ ਹਲਕਾ ਅੰਦਰ ਫੋਲਡ ਕਰਕੇ ਲੜ ਨੂੰ ਚੰਗੀ ਤਰ੍ਹਾਂ ਫੇਰ ਉਸ 'ਤੇ ਅੱਗੇ ਹੱਥ ਫੇਰ ਕੇ ਉਸ ਲੜ ਨੂੰ ਜਿਹੜਾ ਸਾਫ਼ ਕਰ ਲੈਣਾ ਹੈ। ਸਾਫ਼ ਕਰਨ ਤੋਂ ਬਾਅਦ ਪੱਗ ਪੈਨ ਦੇ ਥੱਲੇ 'ਚ ਹੀ ਲਿਆ ਕੇ ਸੱਜੇ ਪਾਸੇ ਵੱਲ ਨੂੰ ਘੁਮਾ ਲੈਣਾ ਹੈ। ਸੱਜੇ ਪਾਸੇ ਵੱਲ ਨੂੰ ਘੁਮਾ ਕੇ ਉਸ ਲੜ ਨੂੰ ਚੰਗੀ ਤਰ੍ਹਾਂ ਹਲਕਾ ਜਿਹਾ ਜਿਹੜਾ ਫਰਕ ਰੱਖ ਕੇ ਖੋਲ੍ਹ ਲੈਣਾ ਹੈ। ਉਸ ਲੜ ਨੂੰ ਜਿਹੜਾ ਜ਼ਿਆਦਾ ਨਹੀਂ ਖੋਲ੍ਹਣਾ ਹੈ, ਉਸ ਲੜ ਨੂੰ ਹਲਕਾ ਹੀ ਖੋਲ੍ਹਣਾ ਹੈ। ਖੋਲ੍ਹਣ ਤੋਂ ਬਾਅਦ ਚੰਗੀ ਤਰ੍ਹਾਂ ਜਿਹੜੀ ਤੁਹਾਡੀ ਸ਼ੇਪ ਆ ਉਹਨੂੰ ਸੈੱਟ ਕਰ ਲੈਣੀ ਹੈ। ਜਿਹੜਾ ਤੁਸੀਂ ਸਿਰ ਢੱਕਣਾ ਹੈ, ਸਿਰ ਦੇ ਸੈਂਟਰ 'ਚ ਜਿਹੜਾ ਤੁਸੀਂ ਪਹਿਲਾਂ ਲੜ ਲਗਾਇਆ ਸੀ, ਉਸ ਲੜ ਨੂੰ ਜਿਹੜਾ ਖਿੱਚ ਕੇ ਜਿਹੜਾ ਮੂੰਹ ਵਾਲਾ ਲੜ ਆ ਉਸ ਨੂੰ ਛੱਡ ਦੇਣਾ ਹੈ ਤੇ ਉਸ ਲੜ ਨੂੰ ਖਿੱਚ ਲੈਣਾ ਹੈ। ਚੰਗੀ ਤਰ੍ਹਾਂ ਜਿਹੜਾ ਤੁਸੀਂ ਉਂਗਲੀਆਂ ਨਾਲ ਜਿਹੜਾ ਸਿਰ ਆ ਉਹ ਢੱਕ ਕੇ ਤੇ ਉਸ ਲੜ ਨੂੰ ਖਿੱਚ ਦੇਣਾ ਹੈ। ਖਿੱਚਣ ਤੋਂ ਬਾਅਦ ਜੇਕਰ ਤੁਹਾਡਾ ਲੜ ਸਿਰ ਢੰਗ ਨੰਗਾ ਰਹਿ ਜਾਂਦਾ, ਤੁਸੀਂ ਅੱਗੇ ਉੱਤੇ ਉੱਤੇ ਬਾਜ ਵੀ ਫੇਰ ਸਕਦੇ ਹੋ। ਉਹਦੇ ਕਰਕੇ ਜਿਹੜਾ ਤੁਹਾਡਾ ਸਿਰ ਆ ਉਹ ਪ੍ਰੋਪਰ ਢਕਿਆ ਜਾਊਗਾ। ਚੰਗੀ ਤਰ੍ਹਾਂ ਸਾਰੇ ਲੜਾਂ ਦੇ ਵਿੱਚ ਜਿਹੜੀ ਸਫਾਈ ਆ ਉਹ ਤੁਸੀਂ ਕਰ ਲੈਣੀ ਹੈ। ਚੰਗੀ ਤਰ੍ਹਾਂ ਜਿਹੜੀ ਤੁਸੀਂ ਪੱਗ ਆ ਉਹ ਤੁਸੀਂ ਸੈੱਟ ਕਰ ਲੈਣੀ ਹੈ। ਜਿਹੜੇ ਤੁਹਾਡੇ ਉਤਲੇ ਪੇਚਣ ਉਹਨਾਂ ਵਿੱਚ ਜਿਹੜਾ ਹਲਕਾ ਤੁਸੀਂ ਬਾਜ ਫੇਰ ਲੈਣਾ ਹੈ। ਜਿਹੜੇ ਵੀਰਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ YouTube channel ਨੂੰ ਸਬਸਕ੍ਰਾਈਬ ਤੇ ਜਿਹੜਾ Facebook page ਆ ਉਸ ਨੂੰ ਫੋਲੋ ਜ਼ਰੂਰ ਕਰਿਓ। ਚੰਗੀ ਤਰ੍ਹਾਂ ਤੁਹਾਡਾ ਛੇਵਾਂ ਲੜ ਉਸ ਦੇ ਵਿੱਚ ਵੀ ਤੁਸੀਂ ਬਾਜ ਫੇਰ ਲੈਣਾ ਹੈ। ਜਿਹੜਾ ਤੁਸੀਂ ਪਿਛਲਾ ਲੜ ਲਗਾਉਣਾ ਹੈ, ਦੋਨਾਂ ਹੈਂਡਾਂ ਦਾ ਫੋਲਡ ਕਰਕੇ ਉਹਨਾਂ ਨੂੰ ਜਿਹੜਾ ਬੈਕ ਤੇ ਚੰਗੀ ਤਰ੍ਹਾਂ ਦੱਬ ਦੇਣਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।